ਸਵਾਗਤ ਹੈ ਕਿਸਾਨ ਵੀਰੋ ਆਪਣੇ YouTube channel Jot Dairy Farming ਦੇ ਵਿੱਚ। ਕਿਸਾਨ ਵੀਰੋ, ਜਿਹੜੇ ਅੱਜ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਵਾਲਾ ਬਟਨ ਪ੍ਰੈਸ ਕਰਨਾ ਨਾ ਭੁੱਲਿਓ। ਕਿਸਾਨ ਵੀਰੋ, ਜਿਸ ਕਿਸੇ ਵੀਰ ਨੇ ਆਪਣੇ ਤੋਂ ਇਦਾਂ ਦੀਆਂ ਵੀਡੀਓ ਐਡ ਕਰਾਉਣੀਆਂ ਹੋਣ ਤੇ ਆਪਣੇ ਚੈਨਲ ਦਾ ਨੰਬਰ ਹੈ ਜੀ 9530807780। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਇਹ ਮੰਡੀ ਡੱਬਵਾਲੀ ਬਣਾ ਰਹੇ ਆ ਜੀ। ਚੰਗੀ ਕੁਆਲਿਟੀ ਦੀ ਇੱਕ ਗਾਂ ਤੁਹਾਨੂੰ ਦਿਖਾਉਣੇ ਜੀ, ਪਹਿਲੇ ਸੂਏ ਸੂਈ ਆ। ਬਾਕੀ ਤੁਸੀਂ ਇਹਦੇ ਹਵਾਨਾ ਦੇਖ ਲਓ ਜੀ, ਸਪੇਸ ਬਹੁਤ ਆ ਥਣਾਂ 'ਚ, ਚੰਗੇ ਕੱਦ ਕਾਠ ਦੀ ਆ ਜੀ। ਬਾਕੀ ਦੀ ਡਿਟੇਲ ਬਾਈ ਜੀ ਹੋਰਾਂ ਤੋਂ ਪੁੱਛਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ। ਕਿੰਨਵੇਂ ਸੂਏ ਆਪਣੀ ਵੈੜ ਜੀ ਇਹ?
ਪਹਿਲਵਣ ਆ ਜੀ।
ਪਹਿਲੇ ਸੂਏ ਜੀ?
ਹਾਂਜੀ, ਪਹਿਲਣ।
ਕਿੰਨਾ ਬਾਈ ਜੀ ਇਹ ਦੁੱਧ ਦੇ ਰਹੀ ਹੈ ਇਸ ਟਾਈਮ ਤੇ?
ਇਸ ਟਾਈਮ ਹੈਗਾ 25 ਕਿਲੋ ਦੁੱਧ ਜੀ।
ਠੀਕ ਆ, 25 ਕਿਲੋ ਆ ਜੀ।
ਸੂਈ, ਬੱਚਾ ਕਿਹੜਾ?
पहली बार है ये, पहली बार गई है।
ਬਾਈ ਜੀ, ਇਹ ਪਹਿਲੇ ਸੂਏ ਦੀ ਆ, 25 ਲੀਟਰ ਦੇ ਰਹੀ ਆ ਜੀ। ਤੇ ਬਾਕੀ ਤੁਸੀਂ ਇਹਨਾਂ ਦਾ ਨੰਬਰ ਦੱਸਿਓ ਜੀ, ਕਿੰਨਾ ਜੀ?
98725 ਜੀ।
98725 ਜੀ।
43024।
43024। ਪਿੰਡ ਕਿਹੜਾ ਤਾਂ ਆਪਣਾ ਜੀ?
ਭਾਣਾ ਫਰੀਦਕੋਟ ਜੀ।
ਭਾਣਾ, ਜ਼ਿਲ੍ਹਾ ਸ੍ਰੀ ਫਰੀਦਕੋਟ ਸਾਹਿਬ ਜੀ। ਬਾਕੀ ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਆ, ਵੀਡੀਓ ਵੇਖ ਕੇ ਦੱਸਿਓ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਆ ਕਰੋ ਬਾਈ ਜੀ। ਚੈਨਲ ਆਪਣਾ ਹੈਗਾ Jot Dairy Farming kakhan.wali। ਆਪਣਾ ਚੈਨਲ ਦਾ ਨੰਬਰ ਹੈਗਾ 9530807780। ਬਾਕੀ ਡਿਮਾਂਡ ਜੋ ਵੀ ਹੈ ਬਾਈ ਦੀ, ਉਹਨਾਂ ਨੂੰ ਪੁੱਛਦੇ ਆ ਜੀ। ਬਾਈ ਦੱਸਿਓ ਇਹਦਾ ਕੀ ਰੇਟ ਰੱਖਿਆ ਜੀ?
ਇਹਦਾ ਮੁੱਲ 1.25 ਆ ਜੀ।
1.25 ਮੰਗਦੇ ਹੋ ਜੀ?
ਹਾਂਜੀ।
ਕੋਈ ਥੋੜਾ ਬਹੁਤਾ ਘੱਟ ਵੱਧ ਕਰ ਲਓਗੇ ਮੌਕੇ ਤੇ?
ਮੌਕੇ ਤੇ ਹੋ ਜਾਵਾਂਗੇ, ਹੋ ਜਾਊਗਾ ਮਾਣ ਤਾਣ ਜੀ।
ਠੀਕ ਆ ਜੀ, ਆਪਣਾ ਨੰਬਰ ਇੱਕ ਵਾਰ ਫੇਰ ਦੱਸ ਦਿਓ ਜੀ।
98725 ਜੀ।
98725।
43024।
43024। ਦੋਸਤੋ, ਧੰਨਵਾਦ ਵੀਡੀਓ ਵੇਖਣ ਲਈ। ਵੀਡੀਓ ਦੇਖ ਕੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।